ਮੈਂ ਤਾਂ ਸਿਰਫ ਇਹ ਕਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਤੇ ਉਹੀ ਕੰਮ ਮੈਂ ਜੋ ਕਿਹਾ ਏ ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਹਾਂ ਕੋਈ ਹੈ ਹੀ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰਿਆ ਮੈਂ ਇਹੀ ਗੱਲ ਵਾਰ-ਵਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇੱਕ ਇਹਨਾਂ ਦੀ ਸਰੀ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸਰੀ ਲੱਤ ਥੱਲੇ ਮਿੱਦ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ ਤੇ ਇਹ ਵੀ ਇਹ ਸਰਦਾਰ ਬੈਂ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰ ਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੀ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਤੇ ਦੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿੰਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਨਹੀਂ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ মিডিਆ ਮੁਰੇ ਵੀ ਮੈਂ ਰੱਖਦਾ ਰਿਆਂ ਬੇਵਾਕ ਰੱਖਦਾ ਰਿਆਂ ਮੈਨੂੰ ਕੀ ਕੁਝ ਕਹਿੰਦੇ ਸੀ ਅੱਜ ਗੱਲ ਉਹ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਗ ਨੇ ਇਹ ਕਿਸੇ ਦੇ ਸਕੇ ਨਹੀਂ ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸੁਖਵੀਰ ਸਿੰਘ ਬਾਦਲ ਅਸੀਂ ਵੀ ਉਹ ਉਵੇਂ ਬਿਲਕਦੇ ਸੀ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਹਦੇ ਸੁਖਵੀਰ ਸਿੰਘ ਬਾਦਲ ਦੇ ਜੰਡੇ ਅੱਜ ਬੱਚੇ ਆ ਉੰਨੀ ਉਮਰ ਦੇ ਸੀ ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ ਉਹ ਵੀ ਪਰ ਉਹ ਨਿੰਘਿਆ ਸਾਡੇ ਤੇ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਦਾਦਾ ਜੀ ਨੇ ਮੈਂ ਇਹੀ ਗੱਲ ਕਹਿ ਕੇ ਥੱਕ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਹਾ ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ ਉਹ ਨਹੀਂ ਕਿਸੇ ਨੂੰ ਪਤਾ ਲੱਗਦਾ ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸਐਸ ਦੇ ਏਜੰਟ ਨੇ ਅਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇਗਾ